ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਨਵੀਂ ਵੀਡੀਓ ਦੇ ਵਿੱਚ ਆਪਣੇ ਚੈਨਲ ਖੇਤੀ ਜੰਕਸ਼ਨ ਦੇ ਉੱਪਰ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਜਿਹੜਾ ਜ਼ਰੂਰ ਦਬਾ ਲਿਓ, ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਹੈ ਜਿਹੜੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਜਿੱਦਾਂ ਤੁਹਾਨੂੰ ਪਤਾ, ਆਪਾਂ ਤੁਹਾਡੇ ਨਾਲ ਖੇਤੀ ਸੰਬੰਧੀ ਜੋ ਵੀ ਆਪਾਂ ਕੰਮਕਾਰ ਕਰਦੇ, ਜਾਣਕਾਰੀ ਸਾਂਝੀ ਕਰਦੇ ਰਹਿੰਦੇ ਹਾਂ। ਤੇ ਅੱਜ ਮੈਂ ਤੁਹਾਡੇ ਨਾਲ ਇੱਕ ਸਪਰੇਅ ਬਾਰੇ ਜਾਣਕਾਰੀ ਸਾਂਝੀ ਕਰੂੰਗਾ, ਜਿਹੜੀ ਆਪਾਂ ਨੂੰ ਕਰਦਿਆਂ ਨੂੰ ਤਕਰੀਬਨ 3-4 ਸਾਲ ਹੋ ਗਏ, 3 ਸਾਲ, ਤੇ ਬਹੁਤ ਵਧੀਆ ਰਿਜ਼ਲਟ ਹੈ। ਤੇ ਕੋਰ ਕਣਕ ਵਾਂਗੂ ਹੀ ਆਪਾਂ ਨੂੰ ਜਿੱਦਾਂ ਪਹਿਲਾਂ ਕੋਰ ਕਣਕ ਤੇ ਆਪਾਂ ਸਪਰੇਅ ਕਰੀ ਤੀ, ਉਵੇਂ ਹੀ ਕਰ ਦਿਆਂਗੇ। ਤੇ ਕਿਸਾਨ ਵੀਰੋ, ਜੇ ਤੁਸੀਂ ਜ਼ਿਆਦਾ ਖਰਚਾ ਨਹੀਂ ਕਰਨਾ ਚਾਹੁੰਦੇ ਨਾ ਕਣਕ ਦੀ ਸਪਰੇਅ ਦੇ ਉੱਪਰ, ਕਿਉਂਕਿ ਹੁਣ ਤੁਹਾਨੂੰ ਪਤਾ ਹੀ ਹੈ ਜਿਹੜਾ NPK ਹੈਗਾ, ਨਾਰਮਲ NPK ਵੀ ਤੁਹਾਨੂੰ ਤਕਰੀਬਨ 150 ਰੁਪਏ ਪਲੱਸ ਜਾਊਗਾ, ਜਿਵੇਂ ਆਪਾਂ ਕਰਦੇ ਹਾਂ ਲਿਆ ਕੇ। ਤੇ ਇਹ 150 ਰੁਪਏ ਤੋਂ ਉੱਪਰ ਕਿਸਾਨ ਵੀਰੋ ਸਾਰੀ ਸਪਰੇਅ ਹੋ ਜੂ ਆਪਣੇ ਨਾਲ 170 75 ਰੁਪਏ ਚ ਸਾਰੀ ਕਿੱਲੇ ਦਾ। ਤਾਂ ਕਰਨਾ ਕੀ ਹੈ ਕਿਸਾਨ ਵੀਰੋ ਤੁਸੀਂ ਨੇ? ਪਹਿਲਾਂ ਤਾਂ ਤੁਸੀਂ ਲੈ ਲੈਣੀ ਹੈ ਕਿਸਾਨ ਵੀਰੋ ਮੈਗਨੀਜ਼ ਸਲਫੇਟ, 1 ਕਿਲੋ ਕਿੱਲੇ ਦੀ ਬਹੁਤ ਹੈ, ਠੀਕ ਹੈ। ਤੇ ਨਾਲ ਕਿਸਾਨ ਵੀਰੋ ਲੈਣਾ 21% ਜ਼ਿੰਕ, ਉਹ ਵੀ ਕਿਲੋ ਕਿੱਲੇ ਦਾ ਬਹੁਤ ਹੈ। ਤੇ ਨਾਲ ਕਿਸਾਨ ਵੀਰੋ ਕਿਲੋ ਯੂਰੀਆ, ਤੇ ਨਾਲ ਉਹਦੇ ਕਿਸਾਨ ਵੀਰੋ ਆਪਾਂ ਐਡ ਕਰਨਾ ਅੱਧਾ ਕਿਲੋ ਕਲੀ ਦਾ ਪਾਣੀ 1 ਕਿੱਲੇ ਮਗਰ। ਮੰਨ ਕੇ ਚਲੋ ਜੇ ਤੁਹਾਡੇ ਕੋਲ 6 ਕਿੱਲਿਆਂ ਦੇ ਤੁਸੀਂ ਸਪਰੇਅ ਕਰਨੀ ਆ, ਤਾਂ ਤੁਸੀਂ 3 ਕਿਲੋ ਕਲੀ ਭਿਉਂ ਲਓ, ਉਹਦਾ ਜਿਹੜਾ ਪਾਣੀ ਆ ਉਹਨੂੰ ਲੀਟਰਾਂ ਦੇ ਨਾਲ ਡਿਵਾਈਡ ਕਰਕੇ ਤੁਸੀਂ ਸਪਰੇਅ ਕਰ ਦਿਓ, ਸਪਰੇਅ ਵਾਲੇ ਪਾਣੀ 'ਚ ਸੌਰੀ ਪਾ ਲਓ। ਤੇ ਹੁਣ ਗੱਲ ਕਰਦੇ ਹਾਂ ਕਿਸਾਨ ਵੀਰੋ ਆਪਾਂ ਸਪਰੇਅ ਕਰਨੀ ਕਿਵੇਂ ਆ ਤੇ ਕਦੋਂ ਕਰਨੀ। ਕਿਸਾਨ ਵੀਰੋ, ਪਾਣੀ ਇਹਦੇ ਤੇ ਆਪਾਂ ਨੇ 125 ਲੀਟਰ ਪਾਣੀ ਆਪਾਂ ਨੂੰ ਬਹੁਤ ਹੈ ਕਿੱਲੇ ਦਾ, ਠੀਕ ਹੈ। 125 ਲੀਟਰ ਪਾਣੀ ਦੀ ਡੋਜ਼ ਹੈ ਇਹ। ਤਾਂ ਤੁਸੀਂ ਕਿਸਾਨ ਵੀਰੋ ਜਿੱਦਣ ਸਪਰੇਅ ਕਰਨੀ, ਉਦੋਂ ਇੱਕ ਦਿਨ ਪਹਿਲਾਂ ਕਲੀ ਭਿਉਂ ਕੇ ਰੱਖ ਦੇਣੀ ਹੈ। ਤੇ ਮੈਗਨੀਜ਼ ਆਪਾਂ ਨੂੰ ਪਤਾ 90 ਕੁ ਰੁਪਏ ਕਿਲੋ ਆਪਾਂ ਨੂੰ ਨਾਰਮਲ ਮਿਲ ਜਾਂਦੀ ਹੈ, ਤੇ ਯੂਰੀਆ ਆਪਾਂ ਨੂੰ ਤੁਹਾਨੂੰ ਪਤਾ 5 ਤੋਂ 6 ਰੁਪਏ ਕਿਲੋ ਪੈਂਦਾ। ਜੇ ਕਿਸਾਨ ਵੀਰੋ ਤੁਸੀਂ ਵੱਡੇ ਪੰਪ ਦੇ ਵਿੱਚ ਪਾਉਣੀ ਹੈ ਦਵਾਈ ਤਾਂ ਇਹ ਸਾਰੀ ਮਿਕਸ ਹੋ ਜੂਗੀ, ਨਹੀਂ ਕਿਸਾਨ ਵੀਰੋ ਤੁਸੀਂ ਇਹਨਾਂ ਨੂੰ ਅਲੱਗ-ਅਲੱਗ ਘੋਲ ਬਣਾ ਕੇ ਇਕੱਠੀ ਕਰਕੇ ਸਪਰੇਅ ਕਰ ਸਕਦੇ ਹੋ।
ਜੇ ਕਿਸਾਨ ਵੀਰੋ ਤੁਹਾਡੀ ਕਣਕ ਮੰਨ ਲਓ 40 ਕੁ ਦਿਨ ਦੀ ਹੈ, 40-42 ਦਿਨ ਦੀ, ਤੁਹਾਨੂੰ ਇੰਨੇ ਬੰਬ ਇਹਦੇ ਰਿਜ਼ਲਟ ਮਿਲਣਗੇ, ਗੱਲ ਛੱਡ ਦਿਓ। ਕਿਉਂਕਿ ਟਿਲਰਿੰਗ ਸਟੇਜ ਆ ਜਿਹੜੀ ਆਪਣੀ 50 ਕੁ ਦਿਨ ਤੱਕ ਕਣਕ ਦੀ, 50-55 ਦਿਨ ਤੱਕ ਕਣਕ ਦਾ ਟਿਲਰਿੰਗ ਟਾਈਮ ਹੁੰਦਾ ਗਾ। ਵਧੀਆ ਕਣਕ ਉਦੋਂ ਉਸ ਟਾਈਮ ਤੱਕ ਬੂਝਾ ਜਿਹਾ ਮਾਰ ਲੈਂਦੀ ਆ ਆਪਣਾ। ਉਹਦੇ ਕਰਕੇ ਕਿਸਾਨ ਵੀਰੋ ਜੇ ਇਹ ਦਿਨਾਂ ਦੇ ਵਿੱਚ ਵਿੱਚ ਆਪਾਂ ਕਣਕ ਨੂੰ ਉਹ ਸਪਰੇਅ ਦਈਏ ਤਾਂ ਆਪਣੇ ਟਿੱਲਰ ਨੇ ਉਹ ਵੀ ਵਧਣਗੇ ਤੇ ਬਾਕੀ ਕਣਕ ਦੀ ਗਰੋਥ ਵੀ ਬਹੁਤ ਵੱਧ ਜੂਗੀ। ਗਰੋਥ ਕਿਸਾਨ ਵੀਰੋ ਇਹਦੇ ਨਾਲ ਕੀ ਹੋਣਾ ਨਾ, ਜਿਹੜੀਆਂ ਆਪਣੀਆਂ ਘਾਟਾਂ ਨੇ ਕਣਕ ਦੀਆਂ ਉਹ ਸਾਰੀਆਂ ਪੂਰੀਆਂ ਹੋ ਜਾਣਗੀਆਂ ਤੇ ਗਰੋਥ ਆਪਣੀ ਕਣਕ ਦੀ ਆਪਣੇ ਆਪ ਵਧਣ ਲੱਗ ਜੂ। ਤੇ ਜੇਕਰ ਕਿਸਾਨ ਵੀਰੋ ਆਪਣੀ ਕਣਕ ਦੇ ਵਿੱਚ ਤੁਹਾਨੂੰ ਲੱਗਦਾ ਵੀ ਮੈਗਨੀਜ਼ ਦੀ ਘਾਟ ਹੈ, ਯੂਰੀਏ ਦੀ ਤਾਂ ਚਲੋ ਆਪਾਂ ਨੀਚੇ ਪਾਏ ਦਿੰਨੇ ਆਂਗੇ, ਮੈਗਨੀਜ਼ ਦੀ ਘਾਟ ਹੈ ਜਾਂ ਤੁਹਾਨੂੰ ਲੱਗਦਾ ਵੀ ਆਪਣੇ ਖੇਤ ਦੇ ਵਿੱਚ ਸਲਫਰ ਦੀ ਵੀ ਘਾਟ ਹੈ ਤੇ ਗਰੋਥ ਨਹੀਂ ਕਰ ਰਹੀ, ਡੰਡੀ ਚੜ੍ਹਨ ਲੱਗਦੀ ਹੈ ਕਣਕ, ਤਾਂ ਤੁਸੀਂ ਇਹ ਕਿਸਾਨ ਵੀਰੋ ਸਪਰੇਅ ਕਰ ਸਕਦੇ ਹੋ, ਕਿਉਂਕਿ ਮੈਗਨੀਜ਼ ਦੇ ਨਾਲ ਨਾਲ ਤੁਹਾਨੂੰ ਸਲਫਰ ਵੀ ਐਡ ਹੋ ਜਾਊਗਾ ਤੇ ਜ਼ਿੰਕ ਦੀ ਘਾਟ ਹੈ ਜੇ ਤਾਂ ਜ਼ਿੰਕ ਐਡ ਹੋ ਜਾਊਗਾ। ਚਾਰ ਚੀਜ਼ਾਂ ਨੇ ਜਿਹੜੀਆਂ ਤੁਸੀਂ ਇਕੱਠੀਆਂ ਕਰਕੇ, ਤੇ ਜਿਹੜੀ ਕਲੀ ਹੈ ਕਿਸਾਨ ਵੀਰੋ ਇੱਕ ਵਧੀਆ ਫੰਗੀਸਾਈਡ ਦਾ ਵੀ ਕੰਮ ਕਰਦੀ ਆ। ਤੇ ਜੇਕਰ ਆਪਣੇ ਸਪਰੇਅ ਕਈ ਵਾਰ ਪੱਤਿਆਂ ਦੇ ਉੱਪਰ ਜ਼ਿਆਦਾ ਵੱਜ ਜਾਂਦੀ ਆ ਤਾਂ ਇਹ ਉਹਦੀਆਂ ਨੋਕਾਂ ਸੜਨ ਤੋਂ ਵੀ ਰੋਕ ਲੈਂਦੀ ਆ ਕੁਛ ਹੱਦ ਤੱਕ। ਤੇ ਇਹ ਸਪਰੇਅ ਕਿਸਾਨ ਵੀਰੋ ਤੁਸੀਂ ਇੱਕ ਵਾਰ ਕਰਕੇ ਦੇਖੋ, ਸਸਤੀ ਸਪਰੇਅ ਹੈ ਬਿਲਕੁਲ, ਰਿਜ਼ਲਟ ਬਾਕਮਾਲ ਨੇ, ਰਿਜ਼ਲਟ ਤੁਹਾਨੂੰ ਪੂਰੇ ਟੌਪ ਦੇ ਮਿਲਣਗੇ। ਉਮੀਦ ਹੈ ਕਿਸਾਨ ਵੀਰੋ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਜਾਣਕਾਰੀਆਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ ਆਪਾਂ। ਧੰਨਵਾਦ।